ਇੱਕ ਮਈ ਨੂੰ ਜਿਹੜਾ ਕੌਮਾਂਤਰੀ ਕਿਰਤੀਆਂ ਦਾ ਦਿਹਾੜਾ, ਕੌਮਾਂਤਰੀ ਮਜ਼ਦੂਰ ਦਿਹਾੜਾ, ਕਿਉਂਕਿ ਜਿਹੜਾ ਇਹ ਅੰਦੋਲਨ ਹੈ ਇਹਦੇ ਵਿੱਚ ਜਿਹੜੀਆਂ ਸਾਡੀਆਂ ਦਸ ਮੇਨ ਜਿਹੜੇ ਮੁੱਦੇ ਨਾਲ ਸੰਬੰਧਿਤ ਮੰਗਾਂ ਨੇ, ਉਹਨਾਂ ਦੇ ਵਿੱਚ ਇਕੱਲੀਆਂ ਕਿਸਾਨਾਂ ਦੀਆਂ ਨਹੀਂ, ਉਹਦੇ ਵਿੱਚ ਤਿੰਨ ਮੰਗਾਂ ਕਿਰਤੀਆਂ ਦੀਆਂ, ਮਜ਼ਦੂਰਾਂ ਦੀਆਂ ਵੀ ਮੰਗਾਂ ਨੇ, ਜਿਹੜੀ ਕਿ ਹੈਗੀ ਆ ਮਨਰੇਗਾ ਦੀ ਦੋ ਸੌ ਦਿਨ ਦੀ ਗਰੰਟੀ ਹੋਵੇ, ਸੱਤ ਸੌ ਰੁਪਈਆ ਦਿਹਾੜੀ ਦੀ ਗਰੰਟੀ ਹੋਵੇ, ਉਹਨਾਂ ਦਾ ਜਿਹੜਾ ਕਰਜ਼ਾ ਹੈਗਾ ਮਜ਼ਦੂਰਾਂ ਦਾ ਕਰਜ਼ਾ ਵੀ ਕਿਸਾਨਾਂ ਦੇ ਨਾਲ ਨਾਲ ਸਾਰਾ ਖਤਮ ਹੋਵੇ ਤੇ ਉਹਨਾਂ ਨੂੰ ਪੈਨਸ਼ਨ ਹੋਵੇ ਸੱਠ ਸਾਲ ਤੋਂ ਉੱਪਰ ਵਾਲੀ। ਇਹ ਇਹ ਮੰਗਾਂ ਅਸੀਂ ਪਹਿਲਾਂ ਵੀ ਸ਼ਾਮਲ ਕੀਤੀਆਂ। ਅਸੀਂ ਸਾਡੀਆਂ ਜਿਹੜੀਆਂ ਸਾਰੀਆਂ ਮੰਗਾਂ ਨੇ, ਅਸੀਂ ਸਮਝਦੇ ਹਾਂ ਵੀ ਪਚਾਨਵੇਂ ਪਰਸੈਂਟ ਤੋਂ ਵੱਧ ਲੋਕਾਂ ਨਾਲ ਵਸੋਂ ਆ ਜਿਹੜੀ ਭਾਰਤ ਦੀ, ਉਹਦੇ ਨਾਲ ਸੰਬੰਧਿਤ ਮੰਗਾਂ ਨੇ, ਮਜ਼ਦੂਰਾਂ ਦੀਆਂ ਵੀ ਆ, ਕਿਸਾਨਾਂ ਦੀਆਂ ਵੀ ਤੇ ਮੱਧ ਵਰਗ ਦੀਆਂ ਵੀ ਆ। ਜਿਹੜਾ ਬਿਜਲੀ ਐਕਟ ਦੋ ਸੌ ਤੇਈ ਖਤਮ ਹੋਵੇ, ਇਹ ਸਾਰਾ ਜਿਹੜਾ ਮੱਧ ਵਰਗ ਹੈ ਉਹਦੀ ਜ਼ਿੰਦਗੀ ਨਾਲ ਜੁੜੀ ਹੋਈ ਮੰਗ ਹੈ। ਸੋ ਉਹਦੇ ਤੇ ਅਸੀਂ ਇਸ ਤੇ ਇੱਕ ਮਈ ਤੇ ਜਿਹੜਾ ਉਹਨੂੰ ਅਸੀਂ ਦੋਨੇ ਬਾਰਡਰਾਂ ਤੇ, ਜਿਵੇਂ ਪਹਿਲਾਂ ਅਸੀਂ ਤੇਈ ਮਾਰਚ ਵਾਲਾ ਔਰਤ ਦਿਹਾੜਾ ਜਿਹੜਾ ਮਨਾਇਆ, ਇਸੇ ਤਰੀਕੇ ਨਾਲ ਇੱਕ ਮਾਰਚ ਆਪਣਾ ਇੱਕ ਮਈ ਵਾਲਾ ਜਿਹੜਾ ਦੋਨੇ ਬਾਰਡਰਾਂ ਤੇ ਧੂਮਧਾਮ ਨਾਲ ਮਨਾਇਆ ਜਾਊ ਇਕੱਠ ਕਰਕੇ। ਤੇ ਉਸ ਤੋਂ ਅੱਗੇ ਜਿਹੜਾ ਹੈਗਾ ਸਾਡਾ ਜਿੱਦਾਂ ਸੌ ਦਿਨ ਪੂਰੇ ਹੋ ਗਏ ਅੰਦੋਲਨ ਨੂੰ, ਸੱਤਰ ਦਿਨ ਹੋ ਗਏ, ਅੱਜ ਤੋਂ ਤੀਹ ਦਿਨਾਂ ਨੂੰ ਲੈ ਲਓ ਜਾਂ ਕਹਿ ਲਓ ਵੀ ਬਾਈ ਜਿਹੜੀ ਮਈ ਆਊਗੀ, ਬਾਈ ਮਈ ਜਿਹੜਾ ਸੌਵਾਂ ਦਿਨ ਹੋਊਗਾ ਸਾਡੇ ਅੰਦੋਲਨ ਦਾ। ਬਾਈ ਮਈ ਨੂੰ ਅਸੀਂ ਜਿਹੜੇ ਇਹ ਕਹਿ ਰਹੇ ਨੇ ਵੀ ਇਹ ਅੰਦੋਲਨ ਨੂੰ ਹੁੰਗਾਰਾ ਨਹੀਂ ਮਿਲ ਰਿਹਾ, ਗਿਣਤੀ ਘਟਣੀ ਸ਼ੁਰੂ ਹੋ ਗਈ, ਟਰਾਲੀਆਂ ਵਾਪਸ ਜਾਣੀਆਂ ਸ਼ੁਰੂ ਹੋ ਗਈਆਂ, ਅਸੀਂ ਇੱਥੇ ਲੱਖਾਂ ਦਾ ਇਕੱਠ ਕਰਕੇ ਬਾਈ ਮਈ ਨੂੰ ਦੋਹੇ ਬਾਰਡਰਾਂ ਤੇ ਦਿਖਾਵਾਂਗੇ ਵੀ ਉਹ ਜਿਹੜਾ ਇਹ ਅੰਦੋਲਨ ਹੈ, ਜਿਹੜਾ ਸਾਡਾ ਬਾਈ ਆਪਣਾ ਦਿੱਲੀ ਚੱਲੋ ਵਾਲਾ ਅੰਦੋਲਨ ਹੈ, ਉਹ ਜਿਉਂਦਾ ਤਿਉਂ ਜਾਰੀ ਆ, ਲੋਕਾਂ ਦਾ ਉਤਸ਼ਾਹ ਵੀ ਜਾਰੀ ਹੈ। ਤੇ ਅਸੀਂ ਜਦੋਂ ਵੀ ਇਹ ਰੋਕਾਂ ਖਤਮ ਹੋ ਗਈਆਂ, ਅਸੀਂ ਉਹ ਲੱਖਾਂ ਹਜ਼ਾਰਾਂ ਕਿਸਾਨਾਂ ਦੇ ਸਮੇਤ ਅਸੀਂ ਦਿੱਲੀ ਵੱਲ ਜਾਵਾਂਗੇ। ਇਹ ਅਸੀਂ ਬਾਈ ਮਈ ਨੂੰ ਦਿਖਾਉਣਾ। ਦੂਜਾ ਜਿਹੜਾ ਸਾਡਾ ਐਕਸ਼ਨ ਪ੍ਰੋਗਰਾਮ ਇਹ ਹੈ, ਇੱਕ ਮਈ ਨੂੰ ਜਿਹੜਾ ਕੌਮਾਂਤਰੀ ਕਿਰਤੀਆਂ ਦਾ ਦਿਹਾੜਾ, ਕੌਮਾਂਤਰੀ ਮਜ਼ਦੂਰ ਦਿਹਾੜਾ, ਕਿਉਂਕਿ ਜਿਹੜਾ ਇਹ ਅੰਦੋਲਨ ਹੈ ਇਹਦੇ ਵਿੱਚ ਜਿਹੜੀਆਂ ਸਾਡੀਆਂ ਦਸ ਮੇਨ ਜਿਹੜੇ ਮੁੱਦੇ ਨਾਲ ਸੰਬੰਧਿਤ ਮੰਗਾਂ ਨੇ, ਉਹਨਾਂ ਦੇ ਵਿੱਚ ਇਕੱਲੀਆਂ ਕਿਸਾਨਾਂ ਦੀਆਂ ਨਹੀਂ, ਉਹਦੇ ਵਿੱਚ ਤਿੰਨ ਮੰਗਾਂ ਕਿਰਤੀਆਂ ਦੀਆਂ, ਮਜ਼ਦੂਰਾਂ ਦੀਆਂ ਵੀ ਮੰਗਾਂ ਨੇ, ਜਿਹੜੀ ਕਿ ਹੈਗੀ ਆ ਮਨਰੇਗਾ ਦੀ ਦੋ ਸੌ ਦਿਨ ਦੀ ਗਰੰਟੀ ਹੋਵੇ, ਸੱਤ ਸੌ ਰੁਪਈਆ ਦਿਹਾੜੀ ਦੀ ਗਰੰਟੀ ਹੋਵੇ, ਉਹਨਾਂ ਦਾ ਜਿਹੜਾ ਕਰਜ਼ਾ ਹੈਗਾ ਮਜ਼ਦੂਰਾਂ ਦਾ ਕਰਜ਼ਾ ਵੀ ਕਿਸਾਨਾਂ ਦੇ ਨਾਲ ਨਾਲ ਸਾਰਾ ਖਤਮ ਹੋਵੇ ਤੇ ਉਹਨਾਂ ਨੂੰ ਪੈਨਸ਼ਨ ਹੋਵੇ ਸੱਠ ਸਾਲ ਤੋਂ ਉੱਪਰ ਵਾਲੀ। ਇਹ ਇਹ ਮੰਗਾਂ ਅਸੀਂ ਪਹਿਲਾਂ ਵੀ ਸ਼ਾਮਲ ਕੀਤੀਆਂ। ਅਸੀਂ ਸਾਡੀਆਂ ਜਿਹੜੀਆਂ ਸਾਰੀਆਂ ਮੰਗਾਂ ਨੇ, ਅਸੀਂ ਸਮਝਦੇ ਹਾਂ ਵੀ ਪਚਾਨਵੇਂ ਪਰਸੈਂਟ ਤੋਂ ਵੱਧ ਲੋਕਾਂ ਨਾਲ ਵਸੋਂ ਆ ਜਿਹੜੀ ਭਾਰਤ ਦੀ, ਉਹਦੇ ਨਾਲ ਸੰਬੰਧਿਤ ਮੰਗਾਂ ਨੇ, ਮਜ਼ਦੂਰਾਂ ਦੀਆਂ ਵੀ ਆ, ਕਿਸਾਨਾਂ ਦੀਆਂ ਵੀ ਤੇ ਮੱਧ ਵਰਗ ਦੀਆਂ ਵੀ ਆ। ਜਿਹੜਾ ਬਿਜਲੀ ਐਕਟ ਦੋ ਸੌ ਤੇਈ ਖਤਮ ਹੋਵੇ, ਇਹ ਸਾਰਾ ਜਿਹੜਾ ਮੱਧ ਵਰਗ ਹੈ ਉਹਦੀ ਜ਼ਿੰਦਗੀ ਨਾਲ ਜੁੜੀ ਹੋਈ ਮੰਗ ਹੈ। ਸੋ ਉਹਦੇ ਤੇ ਅਸੀਂ ਇਸ ਤੇ ਇੱਕ ਮਈ ਤੇ ਜਿਹੜਾ ਉਹਨੂੰ ਅਸੀਂ ਦੋਨੇ ਬਾਰਡਰਾਂ ਤੇ, ਜਿਵੇਂ ਪਹਿਲਾਂ ਅਸੀਂ ਤੇਈ ਮਾਰਚ ਵਾਲਾ ਔਰਤ ਦਿਹਾੜਾ ਜਿਹੜਾ ਮਨਾਇਆ, ਇਸੇ ਤਰੀਕੇ ਨਾਲ ਇੱਕ ਮਾਰਚ ਆਪਣਾ ਇੱਕ ਮਈ ਵਾਲਾ ਜਿਹੜਾ ਦੋਨੇ ਬਾਰਡਰਾਂ ਤੇ ਧੂਮਧਾਮ ਨਾਲ ਮਨਾਇਆ ਜਾਊ ਇਕੱਠ ਕਰਕੇ। ਤੇ ਉਸ ਤੋਂ ਅੱਗੇ ਜਿਹੜਾ ਹੈਗਾ ਸਾਡਾ, ਜਿੱਦਾਂ ਸੌ ਦਿਨ ਪੂਰੇ ਹੋ ਗਏ ਅੰਦੋਲਨ ਨੂੰ, ਸੱਤਰ ਦਿਨ ਹੋ ਗਏ, ਅੱਜ ਤੋਂ ਤੀਹ ਦਿਨਾਂ ਨੂੰ ਲੈ ਲਓ ਜਾਂ ਕਹਿ ਲਓ ਵੀ ਬਾਈ ਜਿਹੜੀ ਮਈ ਆਊਗੀ, ਬਾਈ ਮਈ ਜਿਹੜਾ ਸੌਵਾਂ ਦਿਨ ਹੋਊਗਾ ਸਾਡੇ ਅੰਦੋਲਨ ਦਾ। ਬਾਈ ਮਈ ਨੂੰ ਅਸੀਂ ਜਿਹੜੇ ਇਹ ਕਹਿ ਰਹੇ ਨੇ ਵੀ ਇਹ ਅੰਦੋਲਨ ਨੂੰ ਹੁੰਗਾਰਾ ਨਹੀਂ ਮਿਲ ਰਿਹਾ, ਗਿਣਤੀ ਘਟਣੀ ਸ਼ੁਰੂ ਹੋ ਗਈ, ਟਰਾਲੀਆਂ ਵਾਪਸ ਜਾਣੀਆਂ ਸ਼ੁਰੂ ਹੋ ਗਈਆਂ, ਅਸੀਂ ਇੱਥੇ ਲੱਖਾਂ ਦਾ ਇਕੱਠ ਕਰਕੇ ਬਾਈ ਮਈ ਨੂੰ ਦੋਹੇ ਬਾਰਡਰਾਂ ਤੇ ਦਿਖਾਵਾਂਗੇ ਵੀ ਉਹ ਜਿਹੜਾ ਇਹ ਅੰਦੋਲਨ ਹੈ, ਜਿਹੜਾ ਸਾਡਾ ਬਾਈ ਆਪਣਾ ਦਿੱਲੀ ਚੱਲੋ ਵਾਲਾ ਅੰਦੋਲਨ ਹੈ, ਉਹ ਜਿਉਂਦਾ ਤਿਉਂ ਜਾਰੀ ਆ, ਲੋਕਾਂ ਦਾ ਉਤਸ਼ਾਹ ਵੀ ਜਾਰੀ ਹੈ। ਤੇ ਅਸੀਂ ਜਦੋਂ ਵੀ ਇਹ ਰੋਕਾਂ ਖਤਮ ਹੋ ਗਈਆਂ, ਅਸੀਂ ਉਹ ਲੱਖਾਂ ਹਜ਼ਾਰਾਂ ਕਿਸਾਨਾਂ ਦੇ ਸਮੇਤ ਅਸੀਂ ਦਿੱਲੀ ਵੱਲ ਜਾਵਾਂਗੇ। ਇਹ ਅਸੀਂ ਬਾਈ ਮਈ ਨੂੰ ਦਿਖਾਉਣਾ। ਦੂਜਾ ਜਿਹੜਾ ਸਾਡਾ ਐਕਸ਼ਨ ਪ੍ਰੋਗਰਾਮ ਇਹ ਹੈ।